ਸਰਬਜੀਤ ਸਿੰਘ ਗੁਮਾਨਪੁਰਾ, ਜਨ ਕਲਿਆਣ ਮੋਰਚੇ ਦੇ ਪ੍ਰੈਜ਼ੀਡੈਂਟ, ਉਹਨਾਂ ਦੇ ਨਾਲ ਰੇਸ਼ਮ ਸਿੰਘ ਗੁਮਾਨਪੁਰਾ, ਸੁਰਿੰਦਰ ਸਿੰਘ ਚਾਵਲਾ, ਗਵਰਨਮੈਂਟ ਕੰਟਰੈਕਟਰ, ਜਿਨ੍ਹਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਪਿੰਡ ਹੇਰ ਜੋ ਸਰਕਾਰੀ ਮਿਡਲ ਸਕੂਲ ਵਿਖੇ ਬੱਚਿਆਂ ਦੇ ਨਾਲ ਸਟੇਸ਼ਨਰੀ ਦਾ ਸਮਾਨ, ਜਿਵੇਂ ਕਾਪੀਆਂ, ਪੈਨਸਲਾਂ ਤੇ ਹੋਰ ਸਮੱਗਰੀ ਵੰਡੀ ਜਾ ਰਹੀ ਹੈ, ਜਿਹਦੀ ਲਾਈਵ ਤਸਵੀਰ ਅਸੀਂ ਅੰਮ੍ਰਿਤਸਰ ਤੋਂ ਦਿਖਾ ਰਹੇ ਹਾਂ।
ਤੇ ਆਪਣੇ ਨਾਲ ਜੁੜ ਚੁੱਕੇ ਨੇ ਰੇਸ਼ਮ ਸਿੰਘ ਜੀ ਗੁਮਾਨਪੁਰਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ daily public time TV, star India, Sardar Dalbir Singh ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਇਸ ਉਪਰਾਲੇ ਨੂੰ ਸਮਾਜ ਦੇ ਵਿੱਚ ਜਿਹੜੇ ਸੂਝਵਾਨ ਆ, ਸਮਾਜ ਸੇਵੀ ਆ, ਉਹਨਾਂ ਤੱਕ ਪਹੁੰਚਾਉਣ ਦਾ ਉਪਰਾਲਾ ਕੀਤਾ ਵਾ। ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਆਪਣੇ ਸਿੱਖ ਧਰਮ ਨੂੰ ਕਿ ਵੇਖੋ, ਅੱਜ ਲੋੜ ਆ ਸਾਨੂੰ ਗੁਰੂ ਘਰਾਂ ਦੇ ਵਿੱਚ ਗੋਲਕਾਂ 'ਚ ਦਸਵੰਧ ਪਾਉਣ ਦੀ ਬਜਾਏ ਇਹਨਾਂ ਸਕੂਲਾਂ ਦੇ ਵਿੱਚ ਗਰੀਬ ਬੱਚਿਆਂ ਦੇ ਵਿੱਚ ਚੰਗੀ ਐਜੂਕੇਸ਼ਨ, ਸਟੇਸ਼ਨਰੀ, ਇਹਨਾਂ ਨੂੰ ਵਰਦੀਆਂ, ਯੂਨੀਫਾਰਮ ਤੇ ਸ਼ੂਜ਼ ਵਗੈਰਾ ਪ੍ਰੋਵਾਈਡ ਕਰਾਈਏ। ਜੇ ਇਹਨਾਂ ਨੂੰ ਅੱਜ ਵਧੀਆ ਸਿੱਖਿਆ ਮਿਲੂਗੀ ਤੇ ਸਾਡਾ ਆਉਣ ਵਾਲਾ ਪੰਜਾਬ ਜਿਹੜਾ ਵਾ ਵਧੀਆ ਬਣ ਸਕੂਗਾ। ਅੱਜ ਸਭ ਤੋਂ ਜ਼ਿਆਦਾ ਕੋਹੜ ਜਿਹੜਾ ਵਾ ਇਸ ਟਾਈਮ ਤੇ ਨਸ਼ੇ ਦਾ ਚੱਲ ਰਿਹਾ ਹੈ ਪੰਜਾਬ ਦੇ ਵਿੱਚ। ਜੇ ਬੱਚੇ ਪੜ੍ਹੇ ਲਿਖੇ ਹੋਣਗੇ, ਇਹਨਾਂ ਨੂੰ ਇਹ ਪਤਾ ਹੋਊਗਾ ਵੀ ਇਹ ਜਿਹੜੀ ਚੀਜ਼ ਆ ਇਹ ਮਾੜੀ ਆ, ਸਾਡੀ ਜ਼ਿੰਦਗੀ ਲਈ ਨੁਕਸਾਨਦਾਇਕ ਆ, ਅਸੀਂ ਨਹੀਂ ਇਹਦਾ ਸੇਵਨ ਕਰਨਾ। ਤੇ ਜਿਹੜੀ ਚੀਜ਼ ਸਾਨੂੰ ਨੁਕਸਾਨ ਦਿੰਦੀ ਆ ਉਹਦੇ ਲਾਗੇ ਕਦੀ ਜਾਣਗੇ ਹੀ ਨਹੀਂ। ਤੇ ਜਦੋਂ ਇਹ ਅਨਪੜ੍ਹ ਰਹਿਣਗੇ, ਇਹਨਾਂ ਨੂੰ ਇਸ ਚੀਜ਼ ਦੀ ਨੌਲੇਜ ਨਹੀਂ ਹੋਊਗੀ, ਇਹਨਾਂ ਨੂੰ ਕੋਈ ਵੀ ਗੁੰਮਰਾਹ ਕਰੇਗਾ ਤੇ ਗੁੰਮਰਾਹ ਕਰਕੇ ਇਹਨਾਂ ਨੂੰ ਗਲਤ ਸੰਗਤ ਦਾ ਰਾਹ ਦੇ ਦੂਗਾ। ਇਹ ਅਣਜਾਣ, ਇਹ ਭੋਲ ਆ, ਇਹ ਕੋਰੇ ਕਾਗਜ਼ ਆ, ਜੋ ਇਹਨਾਂ ਤੇ ਲਿਖਣਾ ਚਾਹੂਗਾ ਕੋਈ ਲਿਖ ਸਕਦਾ ਏ, ਕਿਉਂਕਿ ਇਹਨਾਂ ਦੀ ਉਮਰ ਹੀ ਇਹੋ ਜਿਹੀ ਹੁੰਦੀ ਆ। ਇਸ ਕਰਕੇ ਮੈਂ ਤੇ ਇਹੀ ਸਮਾਜ ਨੂੰ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਇਹਨਾਂ ਬੱਚਿਆਂ ਨੂੰ ਵੱਧ ਤੋਂ ਵੱਧ ਅਸੀਂ ਉਪਰਾਲਾ ਕਰਾਈਏ ਤੇ ਜਿਹੜੇ ਟੀਚਰ ਸਾਹਿਬਾਨ ਆ ਉਹਨਾਂ ਦੀਆਂ ਵੀ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ, ਸਰਕਾਰ ਨੂੰ ਛੱਡ ਕੇ ਆਪਣੇ ਲੈਵਲ ਦੇ ਉੱਤੇ ਇਹਨਾਂ ਦਾ ਸਹਿਯੋਗ ਦੇ ਕੇ ਇਹਨਾਂ ਦਾ ਵਧੀਆ ਭਵਿੱਖ ਬਣਾਈਏ। ਧੰਨਵਾਦ ਜੀ।
ਪੂਨਮ ਮੈਡਮ ਜੀ ਜੋ ਇੱਥੋਂ ਦੇ ਇੰਚਾਰਜ ਵੀ ਆ ਇਹ ਸਕੂਲ ਜੋ ਭਗਨੇ ਦੇ ਨਜ਼ਦੀਕ ਹੈ, ਉੱਥੇ ਅੱਜ ਸਮਾਜ ਸੇਵੀ ਸਰਬਜੀਤ ਸਿੰਘ ਗੁਮਾਨਪੁਰਾ ਔਰ ਰੇਸ਼ਮ ਸਿੰਘ ਗੁਮਾਨਪੁਰਾ ਤੇ ਉਹਨਾਂ ਨਾਲ ਸਿੰਘ ਚਾਵਲਾ ਜੀ ਪਹੁੰਚੇ ਨੇ। ਤੇ ਅੱਜ ਜਿਹੜਾ ਬੱਚਿਆਂ ਦਾ ਮਨੋਬਲ ਵਧਾਉਣ ਲਈ ਅੱਜ ਉਪਰਾਲਾ ਕੀਤਾ ਜਾ ਰਿਹਾ, ਬਹੁਤ ਸ਼ਲਾਘਾਯੋਗ ਹੈ। ਤੇ ਇੱਥੇ ਮੈਡਮ ਜੀ ਜਿਹੜੇ ਇੱਥੇ ਔਰ ਦੇਖ ਰਹੇ ਸਟਾਫ ਦੇ ਨਾਲ ਕਰ ਰਹੇ ਆ, ਵਧੀਆ ਇੱਕ ਸਿੱਖਿਆ ਦੇ ਰਹੇ ਬੱਚਿਆਂ ਨੂੰ, ਪੜ੍ਹਾਈ ਉਹਨਾਂ ਦੀ ਆਉਣ ਵਾਲੀ ਜੀਵਨ ਸਫਲ ਬਣਾਉਣ ਲਈ। ਤੇ ਅੱਜ ਮੈਡਮ ਜੀ, ਸ਼ੁਭ ਨਾਂ ਕੀ ਤੁਹਾਡਾ ਜੀ?
ਮੇਰਾ ਨਾਮ ਪੂਨਮ ਰਾਣੀ। ਮੈਂ ਇੱਥੇ ਆਏ ਸਾਡੇ ਸਰਦਾਰ ਰੇਸ਼ਮ ਸਿੰਘ ਜੀ ਤੇ ਚਾਵਲਾ ਜੀ, ਸਰਦਾਰ ਸਰਬਜੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹ ਸਾਡੇ ਛੋਟੇ ਛੋਟੇ ਬੱਚਿਆਂ ਨੂੰ ਹੌਸਲਾ ਵਧਾਉਣ ਆਏ ਹੈ, ਉਹਨਾਂ ਨੂੰ ਅੱਗੇ ਮੋਟੀਵੇਟ ਕਰ ਰਹੇ ਹੈ ਕਿ ਵੀ ਉਹ ਅੱਗੇ ਵਧਣ, ਚੰਗੇ ਇਨਸਾਨ ਬਣਨ, ਚੰਗੇ ਨਾਗਰਿਕ ਬਣਨ। ਸਭ ਤੋਂ ਪਹਿਲਾਂ ਉਹਨਾਂ ਦਾ ਚੰਗੇ ਨਾਗਰਿਕ ਬਣਨਾ ਜ਼ਰੂਰੀ ਹੈ, ਚੰਗੇ ਇਨਸਾਨ ਬਣਨਾ ਜ਼ਰੂਰੀ ਹੈ। ਜਦੋਂ ਉਹ ਚੰਗੇ ਇਨਸਾਨ ਬਣ ਗਏ ਤਾਂ ਸਾਡਾ ਦੇਸ਼ ਹੈ ਜਿਹੜਾ, ਸਾਡਾ ਪੰਜਾਬ ਹੈ, ਉਹ ਆਪਣੇ ਆਪ ਤਰੱਕੀ ਕਰ ਲੇਗਾ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਡੇ ਛੋਟੇ ਛੋਟੇ ਬੱਚਿਆਂ ਬਾਰੇ ਸੋਚਿਆ।
ਜਿਹਦਾ ਜਿਹੜਾ ਸੰਦੇਸ਼ ਕੀ ਦੇਣਾ ਚਾਹੁੰਦੇ ਬੱਚਿਆਂ ਨੂੰ?
ਸਾਡਾ ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਦਲਬੀਰ ਸਿੰਘ ਪੱਤਰਕਾਰ, ਸਾਡੇ ਸਟਾਰ ਨਿਊਜ਼ ਤੇ ਪਬਲਿਕ ਡੇਲੀ ਨਿਊਜ਼, ਜਿਨ੍ਹਾਂ ਨੇ ਸਾਨੂੰ ਅੱਜ ਇੱਥੇ ਆਉਣ ਵਿੱਚ ਸਹਿਯੋਗ ਦਿੱਤਾ, ਉਹਨਾਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਤਾਂ ਮੈਂ ਬਹੁਤ ਹੀ ਸਤਿਕਾਰਯੋਗ ਸਾਡੀਆਂ ਭੈਣਾਂ, ਸਾਡੇ ਟੀਚਰ ਸਾਹਿਬਾਨ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਛੋਟੇ ਭਰਾ ਜਿਹੜੇ ਟੀਚਰ ਇੱਥੇ ਬਿਰਾਜਮਾਨ, ਉਹਨਾਂ ਦਾ ਮੈਂ ਨਾਮ ਨਹੀਂ ਜਾਣਦਾ, ਉਹਨਾਂ ਨੇ ਸਾਨੂੰ ਅਟੈਂਡ ਕੀਤਾ। ਸਾਡਾ ਸੰਦੇਸ਼ ਇਹ ਹੈ ਕਿ ਜਿਹੜੇ ਪਿੰਡਾਂ ਵਿੱਚ ਗਰੀਬ ਲੋਕਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ, ਇਹ ਇਹਨਾਂ ਨੂੰ ਇਹੋ ਸੰਦੇਸ਼ ਹੈ ਕਿ ਪੁੱਤਰ, ਤੁਹਾਨੂੰ ਸਰਕਾਰ ਨੇ ਇਹ ਮੌਕਾ ਦਿੱਤਾ ਵਾ, ਸਰਕਾਰ ਤੁਹਾਡੀ ਸਹੂਲਤਾਂ ਦਿੰਦੀ ਆ, ਅਸੀਂ ਵੀ ਸਮਾਜਿਕ ਤੌਰ ਤੇ ਤੁਹਾਡੇ ਨਾਲ ਖੜੇ ਆ। ਆਪਣੀਆਂ ਇਸ ਜੀਵਨ 'ਚ ਰਹਿ ਕੇ ਤੁਹਾਡੇ ਨਾਲ ਜੁੜਦੀਆਂ ਬੁਨਿਆਦੀ ਲੋੜਾਂ ਪੂਰੀਆਂ ਕਰਨ ਲਈ ਆਏ ਆ। ਤੁਹਾਨੂੰ ਜੇ ਸਟੇਸ਼ਨਰੀ ਆ, ਇਹ ਤੁਹਾਡੇ ਪ੍ਰੋਵਾਈਡ ਕਰਾਉਣ ਆਏ ਆ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਚੰਗੀ ਸਿੱਖਿਆ ਗ੍ਰਹਿਣ ਕਰਕੇ ਚੰਗੇ ਨਾਗਰਿਕ ਬਣੋ। ਇਹੋ ਹੀ ਸਾਡਾ ਸੰਦੇਸ਼ ਆ, ਇਹੋ ਹੀ ਸਾਡਾ ਉਪਰਾਲਾ ਇੱਕ ਜੀ।